ਨਮਸਕਾਰ, ਮੈਂ ਸੁਨੀਲ ਬੰਸਲ, ਪ੍ਰਮੋਟਰ, ਮੋਤੀਆ ਗ੍ਰੀਨਸ Nabha. ਮੇਰੇ ਵੱਲੋਂ ਅਤੇ ਮੇਰੇ ਪਰਿਵਾਰ ਵੱਲੋਂ, ਸਾਡੇ ਪੂਰੇ ਮੋਤੀਆਜ਼ ਗਰੁੱਪ ਵੱਲੋਂ ਸਭ ਨੂੰ ਲੋਹੜੀ ਦੀਆਂ ਅਤੇ ਮਕਰ ਸੰਕ੍ਰਾਂਤੀ ਦੀਆਂ ਲੱਖ ਲੱਖ ਵਧਾਈਆਂ। ਇਹ ਲੋਹੜੀ ਸਭ ਦੇ ਘਰ ਬਹੁਤ ਰੰਗ ਰਲੀਆਂ ਅਤੇ ਬਹੁਤ ਸੁੱਖ ਲੈ ਕੇ ਆਵੇ। ਨਮਸਕਾਰ।
ਮੇਰੇ ਵੱਲੋਂ, PB 34 Nabha ਵੱਲੋਂ ਲੋਹੜੀ ਤੇ ਮਗਰ ਸੰਕ੍ਰਾਂਤੀ ਦੀਆਂ Nabha ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਲੱਖ ਲੱਖ ਵਧਾਈਆਂ ਹੋਣ ਜੀ। ਸਤਿ ਸ਼੍ਰੀ ਅਕਾਲ।
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾ ਜੀ। ਮੈਂ ਸੁਮਿਤ ਗੋਇਲ ਸ਼ੈਂਟੀ, ਸੇਵਾਦਾਰ ਸ਼੍ਰੀ ਸ਼ਾਮ ਪਰਿਵਾਰ ਸੰਘ Nabha, ਆਪਣੇ ਵੱਲੋਂ ਤੇ ਆਪਣੇ ਸਾਰੇ ਸ਼ਾਮ ਪਰਿਵਾਰ ਵੱਲੋਂ Nabha ਨਿਵਾਸੀਆਂ ਨੂੰ ਇਸ ਲੋਹੜੀ ਦੇ ਤਿਉਹਾਰ ਤੇ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਸ਼੍ਰੀ ਸ਼ਾਮ।
ਮੈਂ ਸੁਰਿੰਦਰ ਸਿੰਘ, Nabha ਨਿਵਾਸੀ, ਸਾਰੇ Nabha ਨਿਵਾਸੀਆਂ ਨੂੰ ਨਵੇਂ ਸਾਲ, ਮਕਰ ਸੰਕ੍ਰਾਂਤੀ ਤੇ ਲੋਹੜੀ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਇਹ ਇੱਕ ਖੁਸ਼ੀਆਂ ਭਰਿਆ ਤਿਉਹਾਰ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ।
ਮੈਂ ਰਮੇਸ਼ ਕੁਮਾਰ ਬੌਬੀ, ਸਾਰੇ Nabha ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਅਤੇ ਦੇਸ਼ ਨਿਵਾਸੀਆਂ ਨੂੰ ਲੋਹੜੀ ਅਤੇ ਮਕਰ ਸੰਕ੍ਰਾਂਤੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਪਰਮਾਤਮਾ ਕਰੇ ਇਹ ਤਿਉਹਾਰ ਆਪ ਜੀ ਲਈ ਖੁਸ਼ੀਆਂ ਲੈ ਕੇ ਆਵੇ।
ਮੈਂ ਵਿਪਿਨ ਕੁਮਾਰ, HOL Nabha ਦਾ EMPLOYE, ਸਾਰੇ Nabha ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ ਲੋਹੜੀ, ਮਕਰ ਸੰਕ੍ਰਾਂਤੀ ਅਤੇ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ।